ਲਓ ਜੀ, ਅਸੀਂ ਨਨਕਾਣਾ ਸਾਹਿਬ ਟੋਲ ਪਲਾਜ਼ਾ ਦੇ ਬਾਰੇ ਦੇਖੋ ਜੀ, ਆਹ ਉੱਤੇ ਲਿਖਿਆ ਹੈਗਾ ਨਨਕਾਣਾ ਸਾਹਿਬ ਟੋਲ ਪਲਾਜ਼ਾ। ਇੱਥੋਂ ਬਸ ਨਾਲ ਹੀ ਆ, ਥੋੜ੍ਹੀ ਕੁ ਦੂਰੀ ਤੇ ਜਾਣਾ ਅਸੀਂ। ਤੇ ਨਨਕਾਣਾ ਸਾਹਿਬ ਟੋਲ ਪਲਾਜ਼ਾ ਪੜ੍ਹ ਕੇ ਤੇ ਮਨ ਸੱਚੀ ਮੁੱਚੀ ਖੁਸ਼ ਹੋ ਗਿਆ। ਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਭਾਵ ਵੀ ਆਉਂਦੇ ਆ, ਕਿਉਂਕਿ ਆਪਾਂ ਸਧਾਰਨ ਲੋਕ ਆ, ਆਪਾਂ ਸਧਾਰਨ ਵਿਅਕਤੀ ਆ, ਇਮੋਸ਼ਨਲ ਬੰਦੇ ਆ, ਭਾਵੁਕਤਾ ਵਾਲੇ ਆ। ਤੇ ਬਾਬੇ ਨਾਨਕ ਦੀ ਨਗਰੀ ਦੇ ਵੱਲ ਚੱਲੇ ਆ ਜੀ। ਤੇ ਅਸੀਂ 90 ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਸੀ, ਜਿਹਦੇ ਵਿੱਚੋਂ ਮੇਰਾ ਖਿਆਲ 80 ਅਸੀਂ ਕਰ ਲਿਆ ਜੀ।
ਹਾਂ, ਤਕਰੀਬਨ।
ਤੇ ਇਹ ਇੱਥੇ ਨਨਕਾਣਾ ਸਾਹਿਬ ਟੋਲ ਪਲਾਜ਼ਾ ਆ ਉੱਤੇ ਲਿਖਿਆ ਹੋਇਆ ਜੀ, thank you ਕਹਿੰਦੇ ਜੀ, ਹੁਣ ਤੁਸੀਂ ਜਾ ਸਕਦੇ ਆ। ਇਹ ਕਿੰਨੇ ਪੈਸੇ ਲੱਗੇ ਜੀ? 190 ਰੁਪਏ ਲੱਗੇ ਆ।
ਹਾਂ।
ਆਪਾਂ ਜਿੰਨਾ ਵੀ ਹੁਣ ਤੱਕ ਟੋਲ ਵਰਤਿਆ, ਉਹਦਾ ਸਾਰੇ ਦਾ ਲੇਖਾ ਜੋਖਾ 190 ਰੁਪਏ ਆ।
ਹਾਂਜੀ, 190।
ਮਤਲਬ 90 ਕਿਲੋਮੀਟਰ ਅਸੀਂ ਵਰਤਿਆ M2।
ਹਾਂ।
M2 ਵਰਤਣ ਤੋਂ ਬਾਅਦ ਅਸੀਂ ਹੁਣ ਨਨਕਾਣਾ ਸਾਹਿਬ ਚ ਕਿੰਨੀ ਦੇਰ ਬਾਅਦ ਪਹੁੰਚ ਜਾਂਗੇ?
ਤਕਰੀਬਨ ਅਸੀਂ ਤੇ ਚੂੰਕਿ ਲਈਅਰਲੀ ਆਏ ਆਂ, ਵਰਨਾ 40, 35।
ਨਹੀਂ ਨਹੀਂ, ਹੁਣ ਬਕਾਇਆ ਕਿੰਨਾ ਰਹਿ ਗਿਆ ਆਪਣਾ ਸਫ਼ਰ?
5 ਤੋਂ 7 ਮਿੰਟ।
ਹਾਂ, 5 ਤੋਂ ਲੈ ਕੇ 7 ਮਿੰਟ। ਲਿਖਿਆ ਹੋਇਆ ਜਨਮ ਸਥਾਨ ਗੁਰੂ ਨਾਨਕ ਦੇਵ ਜੀ। ਠੀਕ ਹੈ ਜੀ, ਉਹ ਲਿਖਿਆ ਜੀ ਨਨਕਾਣਾ ਸਾਹਿਬ, ਉੱਥੇ ਲਿਖਿਆ ਹੋਇਆ ਜੀ 15 ਕਿਲੋਮੀਟਰ।
I love Nankana Sahib.
I love Nankana Sahib, ਕਿਆ ਬਾਤ ਆ, ਵਾਹ। ਆਈ ਲਵ ਨਨਕਾਣਾ ਸਾਹਿਬ। ਸਾਡੇ ਗੁਰੂਆਂ ਦੀ ਜਨਮ ਨਗਰੀ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਨਗਰੀ। ਤੇ ਅੱਜ ਉੱਥੇ ਆਉਣ ਦਾ ਸੁਭਾਗ ਜਿਵੇਂ ਕਿ ਬਹੁਤ ਸਾਰੀ ਸੰਗਤ ਨੂੰ ਹੋਰ ਮਿਲਦਾ, ਉਵੇਂ ਸਾਨੂੰ ਵੀ ਮਿਲਿਆ। ਤੇ ਹੁਣ ਮੈਂ ਦ੍ਰਿਸ਼ ਕੱਲਾ ਕੱਲਾ ਕੈਦ ਕਰੂੰਗਾ ਵੀ ਜਿੱਥੇ ਵੀ ਨਨਕਾਣਾ ਸਾਹਿਬ ਲਿਖਿਆ ਨਾ, ਉਹ ਇਸ ਮੋਬਾਈਲ ਦੇ ਵਿੱਚ ਕੈਦ ਹੋ ਜੇ ਬਸ। ਇਹ ਜਿਹੜੇ ਉਰਦੂ ਜ਼ਬਾਨ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ, ਮੇਰਾ ਖਿਆਲ ਵੀ ਜਿਵੇਂ ਥੱਲੇ 9 ਕਿਲੋਮੀਟਰ ਲਿਖਿਆ, ਇਹ ਵੀ ਸ਼ਾਇਦ ਨਨਕਾਣਾ ਸਾਹਿਬ ਹੀ ਲਿਖਿਆ ਹੋਵੇ ਜੀ।
ਨਨਕਾਣਾ ਸਾਹਿਬ।
ਹਾਂਜੀ, ਨਨਕਾਣਾ ਸਾਹਿਬ ਹੀ ਲਿਖਿਆ। ਉਹ ਹੁਣ ਉੱਪਰ ਬੋਰਡ ਲੱਗਾ ਹੋਇਆ, ਮੁੱਖ ਬੋਰਡ ਵੱਡਾ ਆ ਵੀ। ਹੁਣ ਜਿਵੇਂ ਜਿਵੇਂ ਗੁਰਦੁਆਰਾ ਜਨਮ ਸਥਾਨ 9 ਕਿਲੋਮੀਟਰ, ਨਨਕਾਣਾ ਸਾਹਿਬ 9 ਕਿਲੋਮੀਟਰ, ਵਾਰਬਰਟਨ 27 ਕਿਲੋਮੀਟਰ, ਮਤਲਬ ਵਾਰਬਰਟਨ ਜਗ੍ਹਾ ਦਾ ਨਾਂ ਜੀ?
ਹਾਂਜੀ, ਜਗ੍ਹਾ ਦਾ।
ਠੀਕ ਹੈ ਜੀ। ਹਾਲਾਤ ਬਿਲਕੁਲ ਇੱਕੋ ਜਿਹੇ ਆ। ਆਹ ਇਧਰਲੇ ਪਾਸੇ ਖੇਤ ਆ ਜੀ, ਤੇ ਇੱਕ ਥਾਂ ਦੇ ਉੱਤੇ ਅੱਗ ਲੱਗੀ ਅਸੀਂ ਇੱਥੇ ਵੀ ਦੇਖ ਲਈ ਆ, ਖੇਤ ਦੇ ਵਿੱਚ ਅੱਗ ਲੱਗੀ ਦੇਖੀ ਆ, ਬਹੁਤਾ ਤਾਂ ਨਹੀਂ, ਹਾਂ ਇੱਕ ਥਾਂ ਤੇ ਵੇਖੀ ਆ, ਬੜੀ ਇਮਾਨਦਾਰੀ ਨਾਲ ਇਹ ਗੱਲ ਆ। ਇਧਰਲੇ ਪਾਸੇ ਆ ਪੱਠੇ, ਚਰੀ ਆ ਮੇਰਾ ਖਿਆਲ ਇਹ ਪਰਲੇ ਪਾਰ ਸਰੋਂ ਆ।
ਸਾਗ ਹੈ।
ਹਾਂ, ਸਾਗ। ਇਹ ਸਰੋਂ ਆ ਜੀ, ਤੇ ਸਰੋਂ ਹਾਲੇ ਚਾਰ ਚਾਰ ਉਂਗਲਾਂ ਦੀ ਇੱਥੇ ਹੋਈ ਵੀ ਆ। ਅਸੀਂ M2 ਤੋਂ M3 ਦੇ ਉੱਤੇ, ਮੋਟਰਵੇ ਦੇ ਉੱਤੇ ਆਏ, 90 ਕਿਲੋਮੀਟਰ ਦਾ ਸਫ਼ਰ ਤੇ ਅਸੀਂ ਟੋਲ ਪਲਾਜ਼ਾ ਦਿੱਤਾ ਹੈਗਾ 190 ਰੁਪਏ।
90।
ਹੁਣ ਲਗਾਤਾਰ ਜਿਹੜੇ ਆ ਕਾਹਲੇ ਕਦਮੀਂ ਤੇ ਅੱਗੇ ਵਧਣ ਨੂੰ ਚਿੱਤ ਕਰਦਾ।
ਇੱਥੇ ਵੀ ਅਸੀਂ ਬਹੁਤ ਸਾਰੇ ਦੇਖੇ ਬਾਈ ਜੀ, ਜਿਹੜੇ ਨਾ ਉਹ ਜਿਹਨੂੰ ਅਸੀਂ ਕਹਿੰਦੇ ਜਗਾੜੂ ਰੇਹੜੀ, ਮੋਟਰਸਾਈਕਲ ਦੇ ਪਿੱਛੇ ਜਿਹੜੀ ਰੇਹੜੀ ਪਾਈ ਆ, ਉਹ ਵੀ ਬੜੀ।
ਪਹਿਲੇ ਖੋਤੀਆਂ ਵਾਹੁੰਦੇ ਸੀ।
ਅੱਛਾ ਜੀ।
ਫੇਰ ਆ ਗਏ ਕੱਟੇ। ਤੇ ਹੁਣ ਜਦੋਂ ਕੱਟੇ ਵੀ ਨਹੀਂ ਤੇ ਹੁਣ ਆ ਗਏ ਨੇ, ਕਿਉਂਕਿ ਹੁਣ ਆ ਗਏ ਨੇ
ਸਮਾਂ ਤਬਦੀਲ ਹੋਇਆ। ਆਹ ਖੇਤ ਆ ਜੀ, ਨਨਕਾਣਾ ਸਾਹਿਬ ਵੱਲ ਜਾਂਦੇ ਰਾਹ ਦੇ ਖੇਤ ਆ ਇਹ।
ਗੋਭੀ ਲੱਗੀ ਸੀ।
ਗੋਭੀ ਸੀ ਜੀ ਇਹ। ਆਹ ਖੇਤ ਵਾਹੇ ਆ। ਲਾਹੌਰ ਤੋਂ ਨਨਕਾਣਾ ਸਾਹਿਬ ਦਾ ਸਫ਼ਰ 90 ਕਿਲੋਮੀਟਰ ਹੈ ਜੀ। ਅਸੀਂ ਲਗਭਗ ਉਹਦੇ ਚੋਂ 80 ਕਿਲੋਮੀਟਰ ਤੈਅ ਕਰ ਲਿਆ ਤੇ ਹੁਣ ਤੋਂ ਕੁਝ ਕੁ ਮਿੰਟਾਂ ਬਾਅਦ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਸਥਲੀ ਤੇ ਪਹੁੰਚ ਜਾਣਾ, ਜਨਮ ਸਥਾਨ ਤੇ ਪਹੁੰਚ ਜਾਣਾ। ਜਿੰਨੀ ਸ਼ਿੱਦਤ ਦੇ ਨਾਲ ਮੇਰੇ ਵਰਗੇ ਜਾਂ ਸਾਡੇ ਵਰਗੇ ਬਹੁਤੇ ਗੁਰੂ ਨਾਨਕ ਸਾਹਿਬ ਜਾਂ ਕਿਸੇ ਵੀ ਗੁਰੂ ਸਾਹਿਬਾਨ ਦੇ ਦਰ ਤੇ ਜਾਂਦੇ ਆ, ਅਸੀਂ ਓਨੀ ਸ਼ਿੱਦਤ ਦੇ ਨਾਲ ਜੇਕਰ ਉਹਨਾਂ ਦੀਆਂ 5% ਗੱਲਾਂ ਮੰਨ ਲਈਏ ਨਾ, ਤਾਂ ਮੇਰਾ ਖਿਆਲ ਆ ਵੀ ਗੱਲ ਬਣ ਜੇ। ਖੈਰ, ਆਹ ਜਦੋਂ ਗੱਲਾਂ ਕਰਦੇ ਆ ਤੇ ਫਿਰ ਕਈ ਵਾਰੀ ਵਿਵਾਦ ਬਣ ਜਾਂਦਾ, ਲਓ ਇਹਨਾਂ ਨੂੰ ਵੱਧ ਪਤਾ। ਪਤਾ ਸਾਨੂੰ ਕੁਛ ਵੀ ਨਹੀਂਗਾ, ਪਤਾ ਤਾਂ ਸਭ ਨੂੰ ਹੈਗਾ, ਸਾਨੂੰ ਘੱਟ ਜਾਣਕਾਰੀ ਹੈ, ਪਰ ਉੱਦਾਂ ਮਨ ਦੇ ਭਾਵ ਆ। ਤੇ ਆ ਲਓ ਜੀ, ਉਰਦੂ ਦੇ ਵਿੱਚ ਮੇਰਾ ਖਿਆਲ ਆ ਵੀ ਥਾਂ ਥਾਂ ਤੇ ਨਨਕਾਣਾ ਸਾਹਿਬ ਜਾਂ ਪਿੰਡਾਂ ਦੇ ਵੇਰਵੇ ਲਿਖੇ ਆ ਵੀ ਭਾਈ ਖੱਬੇ ਨੂੰ ਫਲਾਣਾ ਪਿੰਡ ਹੋਊਗਾ, ਖੱਬੇ ਨੂੰ ਫਲਾਣਾ ਪਿੰਡ ਹੋਊਗਾ। ਸਾਈਨ ਬੋਰਡ ਆ ਜਿਹੜੇ, ਮੀਲ ਪੱਥਰ।
ਹਾਂ, ਮੀਲ ਪੱਥਰ, ਸੰਗੇ ਮੀਲ।
ਜਿਵੇਂ ਅਸੀਂ, ਇੱਕ ਮੈਨੂੰ ਸ਼ਹਿਬਾਜ਼ ਸਾਹਿਬ ਦੱਸਿਓ, ਆਹ ਸ਼ਹਿਬਾਜ਼ ਸਾਹਿਬ ਨੇ ਜੀ, ਜਿਵੇਂ ਅਸੀਂ, ਇਹ ਸ਼ਹਿਬਾਜ਼ ਸਾਹਿਬ ਨੇ ਜਿਹੜੇ ਸਾਨੂੰ ਲੈ ਕੇ ਜਾ ਰਹੇ ਆ, ਜਿਵੇਂ ਸਾਡੇ ਉੱਥੇ ਸ਼ੁੱਧਤਾ ਜਿਹੜੀ ਆ ਨਾ ਬੋਲੀ ਦੀ, ਉਹ ਵਿਸਰ ਰਹੀ ਆ, ਠੇਠਤਾ ਜਿਹਨੂੰ ਅਸੀਂ ਕਹਿੰਦੇ ਆ, ਪਿਓਰਿਟੀ।
ਹਾਂ, ਮੈਂ ਸਮਝਦਾ।
ਤੇ ਤੁਸੀਂ ਵੀ ਇੱਥੇ ਉਰਦੂ ਦੇ ਵਿੱਚ ਜਿਹੜੀ ਆ ਉਹ ਪਿਓਰਿਟੀ, ਖਾਲਸਪਣ।
ਦੇਖੋ, ਇਹ
ਜਿਵੇਂ ਅਸੀਂ ਵਿਆਕਰਨ ਸ਼ੁੱਧਤਾ ਦਾ ਖਿਆਲ ਨਹੀਂ ਰੱਖਦੇ, ਸਾਡੇ ਬੋਰਡਾਂ ਦੇ ਉੱਤੇ ਅਕਸਰ ਹੀ ਬਿੰਦੀ ਦੀ, ਟਿੱਪੀ ਦੀ, ਲਗਾ ਮਾਤਰਾ, ਉਹਦੀ ਕਮੀ ਹੁੰਦੀ ਹੈ।
ਦੇਖੋ, ਜਿਹੜੀ ਲਿਖਣ ਦੀ ਹੈ, ਜਿਹੜੇ ਸਰਕਾਰੀ ਕੰਮਾਂ ਦੀ ਹੱਦ ਤੱਕ ਤੇ ਨਹੀਂ, ਜਿਹੜੀ ਬੋਲਣ ਦੀ ਹੱਦ ਤੱਕ ਉਹ ਬਹੁਤ ਜ਼ਿਆਦਾ ਇੰਪਿਓਰ ਹੋ ਗਈ ਹੈ। ਯਾਨੀ ਕਿ ਤੁਸੀਂ ਵੇਖੋ ਨਾ, ਮਕਸਦ ਕੋਈ ਵੀ, ਮੈਂ ਦਰਅਸਲ ਕੱਲ੍ਹ ਜਿਵੇਂ ਤੁਹਾਡਾ ਜ਼ਿਕਰ ਕਰ ਰਿਹਾ ਸੀ ਨਾ ਕਿ ਤੁਸੀਂ ਜਿੰਨੀ ਸ਼ੁੱਧਤਾ ਨਾਲ, ਵੱਡਾ ਇੱਕ ਜਰਨਲਿਸਟ ਹੈਗਾ ਹਬੀਬ ਅਕਰਮ, ਹਬੀਬ ਅਕਰਮ, ਉਹ ਸ਼ੁੱਧਤਾ ਨਾਲ ਇਸ ਤਰ੍ਹਾਂ ਹੀ ਬੋਲਦੇ ਨੇ ਉਰਦੂ।
ਉਹ ਹਬੀਬ ਅਕਰਮ ਸਾਹਿਬ, ਅੱਛਾ।
ਅੱਛਾ। ਲੇਕਿਨ ਜਿਹੜਾ ਅਮੂਮੀ ਹੈ ਨਾ, ਉਹ ਪੰਜਾਬੀ ਬੋਲਦਿਆਂ ਵੀ ਵਿੱਚ ਅੰਗਰੇਜ਼ੀ ਵੜ ਜਾਂਦੀ ਹੈ। ਅੰਗਰੇਜ਼ੀ ਤੇ ਲਾਜ਼ਮੀ ਵੜਦੀ ਹੈ ਨਾ।
ਘੁਸਪੈਠ ਹੋ ਗਈ ਹੈ ਸ਼ਬਦਾਂ ਦੀ। ਲਓ ਜੀ, ਅਸੀਂ ਜਾ ਰਹੇ ਹਾਂ, ਬਹੁਤ ਥੋੜ੍ਹਾ ਸਮਾਂ ਲੱਗੂਗਾ, ਮਿੰਟ ਬਾਅਦ ਅਸੀਂ ਨਨਕਾਣਾ ਸਾਹਿਬ ਪਹੁੰਚ ਜਾਣਾ, ਗੁਰੂ ਜੀ ਦੀ ਜਨਮ ਸਥਲੀ ਤੇ ਪਹੁੰਚ ਜਾਣਾ। ਬਹੁਤ ਚਾਅ ਵੀ ਆ, ਉਤਸ਼ਾਹ ਵੀ ਆ, ਸ਼ਰਧਾ ਵੀ ਆ, ਜਜ਼ਬਾਤ ਵੀ ਉਮੜਦੇ ਆ, ਬਹੁਤ ਕੁਛ ਆ।
ਸਾਡੇ ਵੈਸੇ ਤਾਂ ਕੋਈ ਵੀ ਆਵੇ, ਸਿੱਖ ਭਾਈਚਾਰੇ ਦਾ ਕੋਈ ਵੀ ਵਿਅਕਤੀ ਹੋਵੇ, ਤੇ ਉਹ ਜਦੋਂ ਇੱਥੇ ਆਊਗਾ, ਕਿਸੇ ਵੀ ਸ਼ਹਿਰ ਦੇ ਵਿੱਚੋਂ ਕਿਸੇ ਵੀ ਕੰਮ ਲਈ ਆਇਆ ਹੋਵੇ, ਤੇ ਉਹ ਇੱਧਰ ਨੂੰ ਜਾਊਗਾ ਹੀ ਜਾਊਗਾ, ਮੱਥਾ ਟੇਕ ਕੇ ਆਊਗਾ ਹੀ ਆਊਗਾ। ਤੇ
3 ਕਿਲੋਮੀਟਰ।
3 ਕਿਲੋਮੀਟਰ ਬਾਕੀ ਹੈ ਜੀ। ਇਹ ਪਿੰਡ ਆ ਗਿਆ ਹੈ ਨਾ ਕੋਈ ਜੀ?
ਹਾਂ ਜੀ, ਲਹਿਣਾ ਦਾਸ।
ਕਿਹੜਾ ਜੀ?
ਲਹਿਣਾ ਦਾਸ।
ਇਹ ਲਹਿਣਾ ਦਾਸ ਪਿੰਡ ਆ ਜੀ ਇਹ, ਜਿਵੇਂ ਕਿ ਸ਼ਹਿਬਾਜ਼ ਸਾਹਿਬ ਨੇ ਦੱਸਿਆ ਸਾਨੂੰ। ਤੇ ਪਿੰਡ ਬਿਲਕੁਲ ਆਪਣੇ ਪਿੰਡਾਂ ਵਰਗੇ ਹੀ ਆ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਜਲਾਲਾਬਾਦ ਦੇ ਵਿੱਚ ਜਾਂ ਫਾਜ਼ਿਲਕਾ ਦੇ ਵਿੱਚ ਜਾਂ ਫਿਰੋਜ਼ਪੁਰ ਦੇ ਵਿੱਚ, ਜਾਂ ਕਹਿ ਦਈਏ ਜਿਵੇਂ ਕੋਈ ਬਾਰਡਰ ਏਰੀਏ ਦੇ ਪਿੰਡ ਹੁੰਦੇ ਨਾ, ਇਸ ਤਰੀਕੇ ਦੇ ਨਾਲ ਆ।
ਹਾਂ, ਬਿਲਕੁਲ। ਇਹ ਜਿਵੇਂ ਜਿਵੇਂ ਅਸੀਂ ਵੱਡੇ ਸ਼ਹਿਰਾਂ ਤੋਂ ਦੂਰ ਜਾ ਰਹੇ ਹਾਂ, ਜਾਵਾਂਗੇ ਨਾ, ਉਵੇਂ ਉਵੇਂ ਇਹ ਗੁਰਬਤ ਆਈ ਜਾਏਗੀ, ਘਰਾਂ ਦਾ ਸਟਰਕਚਰ ਚੇਂਜ ਹੋਣਾ ਸ਼ੁਰੂ ਹੋਏ। ਖਾਸ ਤੌਰ ਤੇ ਜਦੋਂ ਤੁਸੀਂ ਪੰਜਾਬ ਨੂੰ ਮੂਹਰਲੇ ਸਾਈਡ ਜਾਂਦੇ ਹੋ ਨਾ, ਜਨੂਬੀ ਪੰਜਾਬ ਵੱਲ ਨੂੰ, ਉੱਧਰ ਜ਼ਰਾ ਹੋਰ ਕਿਸਮ ਦਾ ਕਲਚਰ ਹੈਗਾ, ਜਾਂ ਹਾਲੇ ਤੁਸੀਂ ਕਹਿ ਲਓ ਕਿ ਥੋੜ੍ਹਾ ਪਿੱਛੇ ਨੇ ਲੋਕ।
ਹਾਂਜੀ, ਜੀ। ਲਓ ਜੀ, ਉਹ ਬੋਰਡ ਇੱਕ ਹੋਰ ਲੱਗਾ ਆ ਗਿਆ ਤੇ ਆਹ ਬੋਰਡ ਦੇ ਉੱਤੇ ਲਿਖਿਆ ਹੈ ਗੁਰਦੁਆਰਾ ਜਨਮ ਸਥਾਨ ਸਿਟੀ ਨਨਕਾਣਾ ਸਾਹਿਬ, 1 ਕਿਲੋਮੀਟਰ।
ਨਨਕਾਣਾ ਸਿਟੀ, ਜਨਮ ਸਥਾਨ 3 ਕਿਲੋਮੀਟਰ।
ਜੀ। ਅੱਛਾ, ਗੁਰਦੁਆਰਾ ਸਾਹਿਬ ਇੱਥੇ ਕਾਫੀ ਨੇ, ਹੈ ਨਾ ਜੀ?
ਮੈਂ ਆਇਆ ਵਾਂ ਪਹਿਲੇ ਵੀ, ਉਹ ਅੰਦਰ ਹੀ ਸ਼ਾਇਦ ਹੋਣ ਫਿਰ।
ਅੱਛਾ ਜੀ, ਇਹ ਕਿਹੜਾ ਚੌਂਕ ਆ ਜੀ? Welcome to ਨਨਕਾਣਾ ਸਾਹਿਬ.
ਇਹ ਸਰ ਅਸੀਂ ਨਨਕਾਣੇ ਵੜ ਗਏ ਹਾਂ।
ਇਹ ਜਿਹੜੀ ਤਸਵੀਰ ਆ, ਇਹ ਕਿਹਨਾਂ ਦੀ ਲੱਗੀ ਹੋਈ ਹੈ ਜੀ?
ਇਹ ਸਰ ਮੈਂ ਨਹੀਂ ਪੜ੍ਹ ਸਕਿਆ, ਇਹ ਕੋਈ ਇਲਾਕਾਈ ਕੋਈ ਮਸ਼ਹੂਰ ਸ਼ਖਸੀਅਤ।
ਓਕੇ, ਇਹ ਨਨਕਾਣਾ ਸਾਹਿਬ ਆ ਗਿਆ ਜੀ ਖੇਤਰ।
ਹਾਂ, ਇਹ ਨਨਕਾਣਾ ਸਾਹਿਬ ਸ਼ੁਰੂ।
ਆ ਜੀ ਨਨਕਾਣਾ ਸਾਹਿਬ ਦੇ ਵਿੱਚ ਅਸੀਂ ਦਾਖਲ ਹੋ ਗਏ ਆ। ਇਹ ਉਹ ਨਗਰੀ ਆ। ਹੁਣ ਤੁਸੀਂ ਸੋਚ ਕੇ ਦੇਖੋ, ਸਿਰਫ ਇਸ ਗੱਲ ਨੂੰ ਆਪਣੇ ਅਹਿਸਾਸਾਂ ਦੇ ਵਿੱਚ ਲੈ ਕੇ ਆਓ ਕਿ ਇਹ ਸਾਡੇ ਗੁਰੂ ਸਾਹਿਬ ਦੀ ਨਗਰੀ ਹੈ ਹੀ, ਤੇ ਇੱਥੇ ਗੁਰੂ ਸਾਹਿਬ ਤੁਰਦੇ ਹੋਣਗੇ।
ਹਾਂ
ਇਸ ਥਾਂ ਦੇ ਉੱਤੇ ਉਹ ਆਪਣੇ ਰੋਜ਼ਮਰਰਾ ਦੇ ਕੰਮਾਂ ਦੇ ਲਈ ਨਿਕਲਦੇ ਹੋਣਗੇ। ਇਸ ਥਾਂ ਦੇ ਉੱਤੇ ਉਹਨਾਂ ਦੇ ਜਿਹੜੇ ਬਾਕੀ ਸਾਥੀ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਵੱਡੇ ਨੇ, ਉਹ ਵੀ ਤੁਰਦੇ ਹੋਣਗੇ, ਜਿਹੜੇ ਸਾਡੇ ਲਈ ਸਨਮਾਨਯੋਗ ਆ, ਜਿਹੜੇ ਸਾਡੇ ਲਈ ਪੂਜਣਯੋਗ ਬਣ ਗਏ, ਤੇ ਉਹ ਇੱਥੇ ਹੋਣਗੇ। ਇੱਕ ਮੈਂ ਹੋਰ ਦੱਸਦਾ ਜੀ ਕਿ ਆਹ ਨਾ ਤੁਸੀਂ ਜਿੱਥੇ ਵੀ ਜਾਂਦੇ ਆ, ਜਿਵੇਂ ਤੁਸੀਂ ਹਾਲੈਂਡ ਦੇ ਵਿੱਚ ਜਦੋਂ ਜਾਂਦੇ ਆ ਨਾ ਜੀ, ਉਦੋਂ ਹਰ ਦੁਕਾਨ ਦੇ, ਹਰ ਫੈਕਟਰੀ ਦੇ, ਹਰ ਦਫ਼ਤਰ ਦੇ ਬਾਹਰ ਸਾਈਕਲ ਹੀ ਸਾਈਕਲ ਮਿਲਦੇ ਆ।
ਜੀ ਜੀ, ਅੱਛਾ,
ਉਹ ਮੈਂ ਹੈਰਾਨ, ਮੈਂ ਕਿਹਾ ਵੀ ਹਰ ਥਾਂ ਤੇ ਸਾਈਕਲ ਸਟੈਂਡ ਤਾਂ ਨਹੀਂ ਬਣਿਆ। ਉਹ ਕਹਿੰਦੇ ਜੀ ਇੱਥੇ ਲੋਕਾਂ ਨੂੰ ਤੁਰ ਕੇ ਜਾਂ ਸਾਈਕਲ ਦੇ ਉੱਤੇ ਸਫ਼ਰ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ, ਤੇ ਹਰ ਬੰਦਾ ਜਿਹੜਾ ਚੰਗੀ ਤੋਂ ਚੰਗੀ ਜੌਬ ਦੇ ਉੱਤੇ ਆ ਨਾ, ਉਹ ਵੀ ਕਹਿੰਦੇ ਵੀ ਇਹ ਸਾਈਕਲ ਦੀ ਵਰਤੋਂ ਵੱਧ ਕਰਦਾ 3-4 ਕਿਲੋਮੀਟਰ ਲਈ।
ਹਾਂ, ਉਹ ਵੀ
ਇੱਥੇ ਤੁਹਾਨੂੰ ਹਰ ਥਾਂ ਤੇ ਆਹ ਹਾਂਡੇ ਹੀ ਹਾਂਡੇ ਖੜੇ ਮਿਲਣਗੇ, ਹੀਰੋ ਹਾਂਡੇ। ਤੇ ਮੈਂ ਕਹਿੰਦਾ, ਮੈਂ ਹੈਰਾਨ ਰਹਿ ਗਿਆ, ਮੈਂ ਕਿਹਾ ਵੀ ਹਰ ਥਾਂ ਤੇ ਏਜੰਸੀ ਆ ਗਈ ਇਹ। ਉਹ ਕਹਿੰਦੇ ਵੀ ਇੱਥੇ ਹਾਂਡੇ ਵੱਧ ਚੱਲਦੇ, ਜਿਵੇਂ ਆਪਣੇ ਤਾਂ ਪੈਸ਼ਨ ਪ੍ਰੋ ਆ, ਬੁਲਟ ਵੀ ਆ, ਹੀਰੋ ਹਾਂਡੇ ਵੀ ਆ, ਸਪਲੈਂਡਰ ਵੀ ਆ, ਹੋਰ ਵੀ ਆ। ਤੁਹਾਨੂੰ ਇੱਥੇ ਹਾਂਡੇ ਹੀ ਹਾਂਡੇ ਮਿਲਣੇ ਆ, ਕੋਈ ਵਿਰਲਾ ਟਾਵਾਂ ਹੀ ਹੋਰ ਹੋਊਗਾ। ਆ ਦੇਖੋ ਜੀ, ਆ ਵੀ ਹਾਂਡਾ, ਉਹ ਵੀ ਸਾਰੇ ਹਾਂਡੇ ਹੀ ਹਾਂਡੇ।
ਸਾਰੇ ਹੋਣਗੇ।
ਉਹ ਕਹਿੰਦੇ ਐਵਰੇਜ ਦੇ ਪੱਖੋਂ ਤੇ ਸਹੂਲਤ ਦੇ ਪੱਖੋਂ ਇਹ ਸਾਨੂੰ ਠੀਕ ਲੱਗਦੇ ਆ।
Onto Housing Colony Road.
ਜਨਮ ਸਥਾਨ ਜਾਣਾ ਸੀ।
ਇਹ ਬੱਸਾਂ ਲੋਕਲ ਆ ਜੀ ਤੁਹਾਡੀਆਂ ਇਹ?
ਹਾਂ। ਜਨਮ ਸਥਾਨ।
ਲਓ ਜੀ, ਹੁਣ ਕੁਛ ਕੁ ਮਿੰਟ ਰਹਿ ਗਏ ਜਾਂ ਕੁਝ ਕੁ ਸਕਿੰਟ ਰਹਿ ਗਏ ਤੇ ਬਸ ਮੈਂ ਓਨੀ ਦੇਰ ਵੀਡੀਓ ਜਿਹੜੀ ਉਹ ਬਣਾਈ ਜਾਣੀ ਆ
Mangtanwala Road toward Housing Colony
ਤੇ ਜਿੰਨੀ ਦੇਰ ਤੱਕ ਅਸੀਂ ਉਸ ਥਾਂ ਦੇ ਉੱਤੇ ਪਹੁੰਚ ਨਹੀਂ ਜਾਂਦੇ।
Left onto Captain Husnain Nawaz Shaheed Road.
ਤੁਸੀਂ ਨਾਲ ਨਾਲ ਦਰਸ਼ਨ ਕਰ ਲਿਓ ਜੀ ਤੇ ਅਸੀਂ ਉੱਥੇ ਜਾ ਕੇ ਤੇ ਵੀਡੀਓ ਜਿਹੜੀ ਬਣਾਉਣੀ ਬੰਦ ਕਰ ਦੇਣੀ ਹੈ ਇਹ। ਤੁਹਾਡਾ ਕੀਮਤੀ ਸਮਾਂ ਬਹੁਤ ਆ ਤੇ ਤੁਹਾਡੇ ਸਮੇਂ ਦੀ ਕਦਰ ਕਰਦੇ ਆ। ਲਓ ਜੀ, ਭੀੜ ਭੜੱਕਾ ਪੂਰਾ। ਨਨਕਾਣਾ ਸਾਹਿਬ ਇਹ ਸ਼ਹਿਰ ਹੈ ਜੀ, ਨਨਕਾਣਾ ਸ਼ਹਿਰ। ਇਹ ਨਨਕਾਣੇ ਦੀਆਂ ਗਲੀਆਂ ਅਸੀਂ ਗੀਤਾਂ ਦੇ ਵਿੱਚ ਵੀ ਸੁਣਦੇ ਹਾਂ। ਜੇ ਕੋਲ ਹੁੰਦਾ ਨਨਕਾਣਾ ਤਾਂ ਮੱਥਾ ਟੇਕਣ ਜਾਣਾ ਸੀ।
ਅੱਜ ਟੇਕ ਲੈਣਾ ਏ।
ਅੱਜ ਟੇਕ ਲੈਣਾ ਵਾ। ਲਓ ਜੀ, ਅਸੀਂ ਕੁਛ ਕੁ ਦੇਰ ਲੱਗਣੀ ਆ। ਆਹ ਨਨਕਾਣੇ ਦੀਆਂ ਗਲੀਆਂ ਬਿਲਕੁਲ ਇਉਂ ਹੀ ਲੱਗਦਾ ਜਿਵੇਂ ਚੜ੍ਹਦੇ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚੋਂ ਲੰਘਦੇ ਹੋਈਏ, ਮਾਲਵੇ ਦੇ ਖਾਸ ਕਰਕੇ ਕਿਸੇ ਸ਼ਹਿਰ ਦੇ ਵਿੱਚ ਹੋਈਏ।
Take the next left onto Captain Husnain
ਤੇ ਸ਼ਹਿਬਾਜ਼ ਸਾਹਿਬ ਨੇ ਲੋਕੇਸ਼ਨ ਲਾਈ ਹੈ, ਕਿਉਂਕਿ ਉਹ ਕਹਿੰਦੇ ਮੈਂ ਪਹਿਲਾਂ ਵੀ ਆਇਆ, ਪਰ ਪਰ ਇਹ ਹੋਰ ਰਾਹ ਥਾਣੀ ਆਏ ਹੋਣਗੇ।
ਦੂਸਰੇ ਰਸਤੇ ਥਾਣੀ ਦੱਸੋ ਨਾ, ਉਧਰ ਮੁੜੇ ਨਹੀਂ ਨੇ, ਬਾਈਪਾਸ ਵੀ ਇਹਨਾਂ ਨੇ ਬਣਾਇਆ ਉਧਰ।
ਸ਼ਹਿਬਾਜ਼ ਸਾਹਿਬ, ਬਸ ਸਾਨੂੰ ਨਾ ਇੱਕ ਵਾਰੀ ਚਾਹ ਪਿਆ ਦਿਓ।
ਚਾय?
ਹਾਂ, ਬਸ।
ਪੀ ਲੈਨੇ ਆਂ।
ਗਲੇ ਦੀ ਨਾ ਟਕੋਰ ਹੋ ਜੇ।
ਲੋ ਸਰ, ਪਹਿਲੇ ਚਾय ਫਿਰ ਪੀ ਲਈਏ।
ਹਾਂ, ਪਹਿਲਾਂ ਕਿਤੇ ਚਾਹ ਪੀ ਲਈਏ।
ਠੀਕ।
ਤੇ ਅਸੀਂ ਜੀ ਬਸ ਇੱਥੇ ਹੁਣ ਰੁਕ ਜਾਣਾ।
ਇਸ ਰੋਡ ਦੇ ਐਂਡ ਤੇ ਆਣਾ ਹੈ ਗੁਰਦੁਆਰਾ।
ਹਾਂ, ਇਸ ਸੜਕ ਦੇ ਉਹ ਸਾਹਮਣੇ ਤੁਹਾਨੂੰ ਨਜ਼ਰ ਆਉਣ ਲੱਗ ਗਿਆ ਹੋਣਾ।
ਸ਼ਾਇਦ।
ਇਹੀ ਹੋਵੇ ਤਾਂ।
ਮਸਜਿਦ ਦਾ ਵੀ ਮੀਨਾਰ ਵੀ ਹੋ ਸਕਦਾ।
ਹਾਂ, ਸ਼ਾਇਦ ਮਸਜਿਦ ਦਾ ਮੀਨਾਰ ਨਾ ਹੋਵੇ, ਮੈਂ ਕਿਤੇ ਭੁਲੇਖੇ 'ਚ ਨਾ ਹੋਵਾਂ।
Shaheed Road.
ਪਿਛਲੇ ਨਾ 2-3 ਦਿਨਾਂ ਤੋਂ ਜੀ ਤੇ ਗਲ ਛਿੱਲਿਆ ਪਿਆ।
ਹਾਂਜੀ। ਸਰ, ਇੱਥੇ ਸਮੋਗ ਇੰਨੀ ਜ਼ਿਆਦਾ ਹੈ।
ਹਾਂਜੀ ਹਾਂ, ਸਮੋਗ ਸੱਚੀ, ਧੂਏ ਦੀ ਤੇ ਧੂੜ ਦੀ ਪਰਤ ਆ ਜਿਹੜੀ, ਉਹ ਇੱਥੇ ਛਾਈ ਵੀ ਆ। ਲੋਕਡਾਊਨ ਰਿਹਾ, ਮੇਰੇ ਖਿਆਲ ਕੱਲ੍ਹ ਹੀ ਖੁੱਲਿਆ ਜੀ।
ਕੱਲ੍ਹ ਹੀ ਖੁੱਲਿਆ।
ਲੋਕਡਾਊਨ ਰਿਹਾ ਜੀ ਇੱਥੇ, ਸ਼ਾਮੀ 8 ਵਜੇ ਤੋਂ ਬਾਅਦ ਹਰ ਦੁਕਾਨ ਬੰਦ। ਤੁਹਾਨੂੰ ਰੇਹੜੀ ਫੜ੍ਹੀ ਵੈਸੇ ਮਿਲ ਜਾਂਦੀ ਸੀ, ਜਿਵੇਂ ਚੋਰੀ ਚੋਰੀ ਆਪਾਂ ਵੀ ਲੋਕਡਾਊਨ ਦੇ ਮੌਕੇ ਕਰੋਨਾ ਦੇ ਵੇਲੇ ਤੇ ਸ਼ਟਰ ਥੋੜ੍ਹਾ ਜਿਹਾ ਥੱਲੇ ਖੁੱਲ੍ਹਾ ਰੱਖ ਲੈਂਦੇ ਸੀ।
ਹਾਂ, ਬਿਲਕੁਲ।
ਕੁਝ ਦੁਕਾਨਦਾਰਾਂ ਨੂੰ ਅਸੀਂ ਦੇਖਿਆ ਵੀ ਭਾਈ ਉਹ ਕਹਿੰਦੇ ਵੀ ਅਸੀਂ ਕਮਾਉਣੀ ਆਪਦੀ। ਤੇ ਆਹ ਲਓ ਜੀ।
ਅੱਛਾ, ਅੱਛਾ।
ਲਓ ਜੀ, ਅਸੀਂ ਨਨਕਾਣਾ ਸਾਹਿਬ ਦੇ ਵਿੱਚ ਪਹੁੰਚਣ ਵਾਲੇ ਆਂ ਤੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਹਮੇਸ਼ਾ ਜ਼ਿੰਦਾਬਾਦ ਰਹੋ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਗੁਰਦੁਆਰਾ ਮਾਲਜੀ ਸਾਹਿਬ।
ਮਾਲਜੀ ਸਾਹਿਬ।
ਇਹਨਾਂ ਦੇ ਵੀ ਇੱਥੇ ਇਤਿਹਾਸ ਪੜ੍ਹ ਕੇ ਜਾਵਾਂਗੇ ਵੀ ਇਹ ਕਿਉਂ ਬਣਾਏ ਗਏ, ਇਹਦੇ ਪਿੱਛੇ ਕੀ ਕੀ ਇਤਿਹਾਸਕ ਮਹੱਤਤਾ ਹੈਗੀ ਹੈ। ਆਹ ਪੁਰਾਣੀਆਂ ਇਮਾਰਤਾਂ ਇਹ, ਇਹਨਾਂ ਨੂੰ ਦੇਖ ਕੇ ਤੇ ਆਹ ਦੇਖੋ, ਮੈਨੂੰ ਲੱਗਦਾ ਨਹੀਂ ਜੀ ਕਿ ਇਹ ਹਾਂ, ਵੀ ਕੋਈ 70, 80, 100 ਸਾਲ ਦੀਆਂ ਹੋਣੀਆਂ।
ਇਹ ਪੁਰਾਣੀਆਂ ਹੀ ਨੇ। ਪ੍ਰੀ
ਇਹ ਵੰਡ ਤੋਂ ਪਹਿਲਾਂ ਦੀਆਂ ਇਮਾਰਤਾਂ ਇਹ।
ਜੀ, ਅਸਲਾਮ ਅਲੈਕੁਮ।
ਜੀ ਸਰ ਜੀ, ਪਹੁੰਚ ਗਏ ਤੁਸੀਂ?
ਬਸ 2 ਮਿੰਟ 'ਚ ਪਹੁੰਚ ਗਏ ਸੀ।
ਅੱਛਾ, ਤਾਂ ਅਸੀਂ ਜੀ ਸ਼ੇਖੂਪੁਰਾ ਬੱਤੀ ਚੌਕ 'ਚ ਹੁਣ ਨਿਕਲੇ ਆਂ।
ਚਲੋ ਆ ਜਾਓ, ਕੋਈ ਗੱਲ ਨਹੀਂ।
ਓਕੇ, ਠੀਕ ਠੀਕ, ਓਕੇ।
ਇਹ ਪੁਰਾਣੀਆਂ ਇਮਾਰਤਾਂ ਦੇਖੋ ਜੀ, ਕੁਛ ਕੁ ਵਿੱਚ ਨਵੀਆਂ ਵੀ ਹੈਗੀਆਂ। ਇਹ ਬਹੁਤੀਆਂ ਥਾਵਾਂ ਤੇ ਤੁਹਾਨੂੰ ਉਰਦੂ ਦੇ ਵਿੱਚ ਲਿਖਿਆ ਮਿਲਦਾ, ਵਿਰਲੀਆਂ ਥਾਵਾਂ ਤੇ ਤੁਹਾਨੂੰ ਅੰਗਰੇਜ਼ੀ ਮਿਲੂਗੀ। ਤੇ ਜਿਹੜੀ ਉਰਦੂ ਦੇ ਵਿੱਚ ਆ, ਉਹਦੇ ਨਾਲ ਜਿੱਥੇ ਲਿਖੀ ਹੋਈ ਹੈ ਅੰਗਰੇਜ਼ੀ, ਤੇ ਕੁੱਲ ਅੰਗਰੇਜ਼ੀ ਤੁਹਾਨੂੰ ਬਹੁਤ ਘੱਟ ਮਿਲੂਗੀ। ਆਹ ਦੇਖੋ ਜੀ, ਆਹ ਦੁਕਾਨ ਆ ਜਿਹੜੀ, ਇਹ ਦੁਕਾਨ ਵੇਖ ਕੇ ਪਤਾ, ਇਹ ਟਾਈਲਾਂ ਦੀ ਆ, ਸਿਲੰਡਰ ਪਏ ਇਹਦੇ ਵਿੱਚ। ਆਹ ਵੀ ਦੇਖੋ ਜੀ, ਇੱਥੇ ਉਰਦੂ ਲਿਖੀ ਹੋਈ ਆ, ਉੱਥੇ ਵੀ ਉਰਦੂ ਆ। ਤੁਸੀਂ ਇੱਧਰ ਦੇਖ ਲਓ ਜੀ, ਆਹ ਉਰਦੂ ਆ, ਆਹ ਉਰਦੂ, ਹਰ ਦੁਕਾਨ ਦੇ ਉੱਤੇ ਉਰਦੂ ਲਿਖਿਆ ਮੱਥੇ ਦੇ ਉੱਤੇ। ਇਹ ਆ ਅੰਗਰੇਜ਼ੀ ਤੇ ਉਰਦੂ। ਜਿਵੇਂ ਸਾਡੀ ਹਿੰਦੀ ਰਾਸ਼ਟਰੀ ਭਾਸ਼ਾ, ਤੁਹਾਡੀ ਉਰਦੂ ਜੀ?
ਉਰਦੂ ਰਾਸ਼ਟਰੀ ਭਾਸ਼ਾ।
ਰਾਹ ਦੇ ਵਿੱਚ ਸ਼ਹਿਬਾਜ਼ ਸਾਹਿਬ ਨੇ ਕਿਹਾ ਜੀ ਕਿ ਆਹ ਜਿਹੜੇ ਖੇਤ ਆ ਨਾ, ਇੱਥੇ ਕਹਿੰਦੇ ਜੀ ਹੁਣ ਸੋਲਰ ਵਾਲੀਆਂ ਮੋਟਰਾਂ। ਮੈਂ ਕਿਹਾ ਜੀ ਸਾਡੇ ਪੰਜਾਬ ਦੇ ਵਿੱਚ ਵੀ ਇਵੇਂ ਹੀ ਆ। ਤੇ ਸ਼ੁਕਰ ਕਰੋ ਜੀ ਇਸ ਗੱਲ ਦਾ ਵੀ ਸੂਰਜ ਇੱਕੋ ਤੋਂ ਹੀ ਆਉਂਦੀ ਹੈ ਰੋਸ਼ਨੀ, ਤਪਸ਼ ਇੱਕੋ ਤੋਂ ਹੀ ਆਉਂਦੀ ਹੈ, ਕਿਤੇ ਸੂਰਜ ਨਹੀਂ ਵੰਡਿਆ ਗਿਆ ਤੇ ਚੰਦ ਵੀ ਵੰਡਣ ਤੋਂ ਆਪਾਂ ਰਹਿ ਗਏ। ਆਹ ਲਓ ਜੀ ਉਰਦੂ।
ਜਿੱਥੇ ਜਿੱਥੇ ਬੰਦੇ ਦਾ ਹੱਥ ਪਿਆ, ਉੱਥੇ ਤਾਂ ਵੰਡੀ ਪੈ ਗਈ, ਹੈ ਨਾ? ਜਿੱਥੇ ਹੱਥ ਨਹੀਂ ਪਹੁੰਚਿਆ ਹਾਲੇ ਤੱਕ।
ਤੁਸੀਂ ਇੱਕ ਨਾ ਮੈਂ ਨਜ਼ਮ ਪੜ੍ਹੀ ਸੀ ਅੰਗਰੇਜ਼ੀ ਦੀ। ਹਾਂ। ਕਿ ਉਹਦਾ ਥੀਮ ਹੈਗਾ ਸੀ ਕਿ ਬਰਡਜ਼ ਐਸ ਲਈ ਇਕੱਠੇ ਨੇ ਕਿ ਉਹਨਾਂ ਦੇ ਸਿਰ ਤੇ ਕੋਈ ਪੋਲੀਟੀਸ਼ੀਅਨ ਨਹੀਂ ਹੈਗਾ।
ਵਾਹ ਵਾਹ, ਹਾਂ ਬਿਲਕੁਲ, ਜੇ ਕਬੂਤਰਾਂ ਦਾ, ਕਾਵਾਂ ਦਾ, ਚਿੜੀਆਂ ਦਾ, ਘੁੱਗੀਆਂ ਦਾ ਕੋਈ ਰਾਜਨੀਤਿਕ ਆਗੂ,
ਉਹਨਾਂ ਤੇ ਪੋਲੀਟੀਸ਼ੀਅਨ ਆ ਜਾਣ ਤੇ ਉਹ ਵੀ ਫਿਰ ਵੰਡੇ ਗਏ।
ਆ ਲਓ ਜੀ, ਇਹ ਫੇਰ ਉਹੀ ਆ ਗਈ ਗੱਲ। ਇਹ ਹਾਂਡਾ ਦੀ ਏਜੰਸੀ ਨਹੀਂ ਆ, ਇਹ ਦੁਕਾਨਾਂ ਦੇ ਬਾਹਰ ਖੜ੍ਹੇ ਹੋਏ ਮੋਟਰਸਾਈਕਲ ਆ ਤੇ ਇਹ ਹਾਂਡੇ ਹੀ ਹਾਂਡੇ ਤੁਹਾਨੂੰ ਮਿਲਣੇ ਆ ਲਾਲ ਰੰਗ ਦੇ।
ਇਹ ਗੁਰਦੁਆਰਾ ਸਾਹਮਣੇ।
ਗੁਰਦੁਆਰਾ ਸਾਹਿਬ ਸਾਹਮਣੇ ਹੈ।
ਸਾਹਮਣੇ।
ਬਸ ਜਦੋਂ ਉੱਥੇ ਪਹੁੰਚ ਗਏ ਤਾਂ ਫਿਰ ਅਸੀਂ ਇਸ ਵੀਡੀਓ ਨੂੰ ਬੰਦ ਕਰਾਂਗੇ। ਬਾਕੀ ਤੁਸੀਂ ਗੂਗਲ ਦੇ ਉੱਤੇ, ਬਾਕੀ ਵੱਖ-ਵੱਖ ਵੀਡੀਓ ਦੇ ਵਿੱਚ ਹੋਰ ਥਾਵਾਂ ਤੇ ਦੇਖਦੇ ਹੀ ਆ। ਚੱਜ ਦਾ ਵਿਚਾਰ ਪ੍ਰੋਗਰਾਮ ਅਸੀਂ ਕਰਾਂਗੇ ਜੀ ਇੱਥੇ ਹੁਣ, ਤੇ ਨਾਲ ਨਾਲ ਚਾਹਵਾਂਗੇ ਜੀ ਕਿ ਭੈਣਾਂ ਵੀਰ ਆ ਜਿਹੜੇ ਦੁਨੀਆ ਭਰ 'ਚ ਵਸਦੇ, ਉਹ ਇੱਥੇ ਦਰਸ਼ਨ ਕਰ ਲੈਣ। ਜਿੰਨੀ ਕੁ ਸਾਨੂੰ ਸਮਝ ਆਈ, ਕਿਉਂਕਿ ਅਸੀਂ ਕੋਈ ਪੱਕੇ ਤੌਰ ਤੇ ਤਾਂ ਇੱਥੇ ਨਹੀਂ, ਅਸੀਂ ਤਾਂ ਕੁਝ ਘੰਟਿਆਂ ਲਈ ਦਰਸ਼ਨ ਕਰਨ ਵਾਸਤੇ ਆਏ ਹਾਂ। ਜਿੰਨਾ ਕੁ ਸਾਨੂੰ ਸਮਝਾਇਆ ਗਿਆ ਜਾਂ ਜਿੰਨਾ ਕੁ ਅਸੀਂ ਆਪਦੀ ਅੱਖ ਨਾਲ ਦੇਖ ਸਕੇ ਹਾਂ, ਜੋ ਜੋ ਕੁਝ ਵੀ ਜਾਣ ਸਕਾਂਗੇ ਉਹ ਆਪ ਜੀ ਦੇ ਨਜ਼ਰ ਕਰਾਂਗੇ, ਮੈਂ ਤੇ ਹਰਮਨ ਸਿੰਘ ਜੀ। ਤੇ ਲਓ ਜੀ, ਹੁਣ ਤਾਂ ਇਉਂ ਲੱਗਦਾ ਜੀ ਕਿ ਗੱਡੀ ਹੌਲੀ ਕਿਉਂ ਆ, ਇਹ ਉੱਡਦੀ ਕਿਉਂ ਨਹੀਂ?
ਬਸ ਸਾਹਮਣੇ ਟੱਕਰ ਤੇ ਇਨਸ਼ਾਅੱਲਾ।
ਹਾਂ।
ਬਸ।
ਇਹ ਸਾਡੇ ਸਾਥੀ ਆ ਜੀ। ਅੱਜ ਫੇਰ ਉਹੀ ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਕਿ ਅੱਜ ਦਸਤਾਰ ਸਜਾਈ ਆ ਬਹੁਤ ਸਮੇਂ ਬਾਅਦ। ਸਜਾਈ ਮੇਰੇ ਦੋਸਤਾਂ ਨੇ ਹੈ ਤੇ ਚਾਅ ਮੇਰਾ ਸੀ ਵੀ ਮੈਂ ਸਜਾਵਾਂ। ਤੇ ਬਾਕੀ ਜਦੋਂ ਬਾਬੇ ਦੀ ਪੱਕਾ ਥਾਪੜਾ ਹੋਇਆ ਤੇ ਜਦੋਂ ਹੁਕਮ ਹੋਇਆ ਤੇ ਉਦੋਂ ਫਿਰ ਪੱਕੇ ਤੌਰ ਤੇ ਸਜਾ ਲਾਂਗੇ। ਪਰ ਅੱਜ ਆਹ ਸਾਡੇ ਸੁਖਨੈਬ ਸਿੱਧੂ ਸਾਹਿਬ ਨੇ ਪਿੱਛੇ, ਤੇ ਇਹ ਸਾਡਾ ਕਰਮ ਸਿੰਘ, ਜਿਨ੍ਹਾਂ ਨੂੰ ਅਸੀਂ ਛੇੜਦੇ ਹੁੰਦੇ ਆਂ ਲਗਭਗ ਛੋਟੇਪੁਰ ਕਹਿ ਕੇ। ਸਿੰਘ ਛੋਟੇਪੁਰ ਸਾਹਿਬ ਆ ਜਿਹੜੇ, ਸਾਡੇ ਮਨ 'ਚ ਸਾਰਿਆਂ ਪ੍ਰਤੀ ਸਤਿਕਾਰ ਆ, ਪਰ ਇਹ ਸਾਡਾ ਛੋਟੇਪੁਰ ਆ। ਤੇ ਹਰਮਨ ਜੀ ਇਸ ਵੇਲੇ ਨੀਂਦਾਂ ਪੂਰੀਆਂ ਕਰ ਰਹੇ ਆ ਜੀ?
ਨਹੀਂ, ਨਹੀਂ ਸਰ।
ਜਾਗਦੇ ਨੇ ਜੀ, ਜਾਗਦੇ ਨੇ।
ਜਾਗਦੇ ਰਹਿਣਾ ਸਾਡੇ।
ਹਾਂ, ਜਾਗਦੇ ਰਹਿਣਾ ਜੀ, ਹਮੇਸ਼ਾ ਹੀ ਖਬਰਦਾਰ ਰਹਿਣਾ ਤੇ ਜਾਗਦੇ ਰਹਿਣਾ ਹਰ ਕਿਸੇ ਲਈ ਜ਼ਰੂਰੀ ਆ।
ਸਾਡੇ ਤੇ ਨਾ ਰਹਿਣਾ।
ਪਰ ਜਾਗ ਕੇ ਕਿਸੇ ਨੂੰ ਤੰਗ ਨਹੀਂ ਕਰਨਾ। ਸੋਚ ਦੇ ਪੱਖ ਤੋਂ। ਗੁਰਦੁਆਰਾ ਤੰਬੂ ਸਾਹਿਬ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਲਿਖਿਆ ਜੀ ਇੱਥੇ।
ਪਹਿਲਾਂ ਤਾਂ ਜਨਮ ਸਥਲੀ ਤੇ ਜਾਣਾ ਜੀ ਆਪਾਂ, ਜਨਮ ਸਥਾਨ ਤੇ।
ਹਾਂ, ਸਾਹਮਣੇ
ਆ ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਕੁਝ ਗੱਲਾਂ ਇਉਂ ਲੱਗਣ ਕਿ ਭਾਈ ਇਹ ਦੁਹਰਾਅ ਵਾਲੀਆਂ, ਇਹ ਲੰਮੀ ਵੀਡੀਓ ਬਣ ਗਈ। ਉਹ ਮੇਰੀ ਮਜਬੂਰੀ ਹੈ ਜੀ ਕਿ ਮੈਂ ਚਾਹੁੰਦਾ ਨਹੀਂ ਕਿ ਕੋਈ ਵੀ ਜਿਹੜੀ ਹੈ ਨਾ ਪਲ ਉਹ ਮਿਸ ਹੋ ਜੇ, ਕੋਈ ਪਲ ਅਲੋਪ ਹੋ ਜੇ। ਤੇ ਉਹਨੂੰ ਤੁਸੀਂ ਭਾਈ ਜਿੱਥੇ ਆਪਾਂ ਇੰਨਾ ਕੁਝ ਵੇਖਦੇ ਹਾਂ ਤੇ ਇਹਨੂੰ ਚਾਹੁੰਦੇ ਨਾ ਚਾਹੁੰਦੇ ਬਰਦਾਸ਼ਤ ਕਰਿਓ ਸਾਰੀ, ਜੇਕਰ ਤੁਹਾਨੂੰ ਠੀਕ ਲੱਗੇ, ਜਿੰਨਾ ਕੁ ਟੋਟਾ ਠੀਕ ਲੱਗੇ।
ਉਹ ਸਾਹਮਣੇ ਜੀ ਨਜ਼ਰ ਆਉਣਾ ਸ਼ੁਰੂ। ਭਾਜੀ, ਉਹ ਸਾਹਮਣੇ ਨਜ਼ਰ ਆ ਗਿਆ ਜੀ।
ਅੱਛਾ, ਗੁਰਦੁਆਰਾ ਸਾਹਿਬ ਆ ਗਏ। ਵਾਹ, ਇਹ ਜਿਹੜਾ ਉੱਪਰ, ਅੱਛਾ ਜੀ, ਇਹ ਗੁਰਦੁਆਰਾ ਸਾਹਿਬ ਦਾ ਜੀ।
ਉਹ ਸਾਹਮਣੇ ਦੇਖੋ ਨਾ, ਥੱਲੇ ਦੇਖੋ ਤੁਸੀਂ। ਇਹ ਵੀ ਉਸ ਇਮਾਰਤ ਦੇ ਅੰਦਰ ਹੀ ਹੈ, ਇਹਦਾ ਨਹੀਂ ਮੈਨੂੰ ਪਤਾ ਕੀ ਸ਼ੈ ਬਣਾਈ ਹੈ, ਪਰ ਉਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਨਜ਼ਰ ਆ ਰਿਹਾ।
ਹਾਂ ਬਿਲਕੁਲ ਦੇਖ ਰਹੇ। ਅੱਛਾ ਜੀ, ਉਹ ਗੁਰਦੁਆਰਾ ਸਾਹਿਬ ਦਿਸ ਗਏ ਜੀ ਸਾਨੂੰ। ਲਓ ਜੀ, ਆਹ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਤੁਹਾਨੂੰ ਇੱਥੋਂ ਦਿਸਣ ਲੱਗ ਗਿਆ। ਪਿਛਲੇ 5 ਕਿਲੋਮੀਟਰ ਦੀ ਜੀ, 5-6 ਕਿਲੋਮੀਟਰ ਦੀ ਅਸੀਂ ਵੀਡੀਓ ਬਣਾਈ ਹੈ ਇਹ।
ਹਾਂ ਬਿਲਕੁਲ।
ਅਸੀਂ ਉੱਦਾਂ ਵੀ ਖੁੱਲ੍ਹੀਆਂ ਸਿਆਸਤ ਦੀਆਂ, ਸਮਾਜ ਦੀਆਂ, ਆਲੇ ਦੁਆਲੇ ਦੀਆਂ, ਤੁਲਨਾ ਦੀਆਂ ਬਹੁਤ ਸਾਰੀਆਂ ਵੀਡੀਓ ਸ਼ਹਿਬਾਜ਼ ਸਾਹਿਬ ਨਾਲ ਕੀਤੀਆਂ, ਪਰ ਆਹ ਜਿਹੜੀ ਵੀਡੀਓ ਆ ਇਹ ਸਿਰਫ ਤੇ ਸਿਰਫ ਨਨਕਾਣਾ ਸਾਹਿਬ toll ਪਲਾਜ਼ੇ ਤੋਂ ਲੈ ਕੇ ਨਨਕਾਣਾ ਸਾਹਿਬ ਸ਼ਹਿਰ ਤੇ
In 200 meters, turn right onto Bushiki Road.
ਤੇ ਫਿਰ
ਗੁਰੂ ਸਾਹਿਬ ਦੀ ਜਨਮ ਸਥਲੀ ਤੱਕ ਦੀ ਇਹ ਵੀਡੀਓ ਆ। ਇਹ ਮੈਨੂੰ ਜਾਣਕਾਰੀ ਨਹੀਂ ਜੀ, ਇਹ ਅਸੀਂ ਪੁੱਛਾਂਗੇ ਜਾ ਕੇ ਵੀ ਇਹ ਕੀ ਇਮਾਰਤ ਆ।
ਇਹ ਵੀ ਮਸਜਿਦ ਹੈ ਕੋਈ ਸ਼ਾਇਦ,
ਇਹ ਮਸਜਿਦ ਹੋਊਗੀ ਸ਼ਾਇਦ ਜੀ,
Turn left toward Bushiki
ਮਸਜਿਦ ਹੀ ਹੈ।
ਮਸਜਿਦ ਦਾ ਵੀ ਬਹੁਤ ਸਾਰਾ ਸਤਿਕਾਰ।
Road, then turn left onto Bushiki Road.
ਤੇ ਆ ਲਓ ਜੀ, Guru Sahib ਦੀ ਜਨਮ ਸਥਲੀ ਵਾਲਾ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਜਨਮ ਅਸਥਾਨ।
Turn right onto Bushiki Road, then you will arrive at your destination.
ਤੇ ਮੈਂ ਮਾਫੀ ਚਾਹੂੰਗਾ ਜੀ, ਹੁਣ ਅਸੀਂ ਇਹ ਵੀਡੀਓ ਨੂੰ ਬੰਦ ਕਰਕੇ ਤੇ ਅੰਦਰ ਜਾਵਾਂਗੇ ਤੇ ਚੱਜ ਦਾ ਵਿਚਾਰ ਦੇ ਵਿੱਚ ਪ੍ਰਾਈਮ ਏਸ਼ੀਆ ਟੀਵੀ ਦੇ ਉੱਤੇ ਬਾਕੀ ਗੱਲਾਂ ਸਾਂਝੀਆਂ ਕਰਾਂਗੇ। ਆ ਲਓ ਜੀ, ਆ ਇੱਕ ਵਾਰੀ ਤੁਸੀਂ ਦੇਖ ਲਓ ਜੀ, ਗੁਰਦੁਆਰਾ ਜਨਮ ਸਥਲੀ, ਗੁਰਦੁਆਰਾ ਜਨਮ ਅਸਥਾਨ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਹ ਲਿਖਿਆ ਹੋਇਆ।
ਇੱਕ ਮਿੰਟ,
ਤੇ ਗੁਰਦੁਆਰਾ ਸਾਹਿਬ ਕਾਫੀ ਵੱਡਾ ਜੀ।
Captain Husnain Nawaz Shaheed Road, then turn
ਐਂਟਰ ਕਿੱਥੋਂ ਹੋਣਾ, ਅੰਦਰ ਕਿੱਥੋਂ ਜਾਣਾ ਹੈ?
ਪੁੱਛ ਰਹੇ ਨੇ Shehbaz ਸਾਹਿਬ ਵੀ ਆਪਾਂ
left.
ਗੱਡੀ
ਦਾਖਲ ਕਿਹੜੇ ਪਾਸੇ ਦੀ ਹੋਣਾ। ਗੱਡੀ ਕਹਿੰਦੇ ਜੀ ਉੱਤੋਂ ਦੀ ਲੈ ਕੇ ਆਓ, ਉਹ ਪਾਰਕਿੰਗ ਆ ਗਈ ਜੀ।
ਉਹ ਪਾਰਕਿੰਗ।
ਤੇ ਆ ਲਓ ਜੀ, ਮੈਂ ਤੁਹਾਨੂੰ ਆਹ ਦ੍ਰਿਸ਼ ਦਿਖਾ ਕੇ ਤੇ ਫਿਰ ਵੀਡੀਓ ਬੰਦ ਕਰਨ ਲੱਗਾ। ਗੁਰਦੁਆਰਾ ਜਨਮ ਅਸਥਾਨ। ਜੀ ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।